ਵਿਜੇ ਕੁਮਾਰ ਮੇਰਾ ਨਾਮ ਹੈ ਜੀ। ਇਹ ਪੁਰਾਣੇ ਸਿਨੇਮੇ ਤੋਂ ਗੀਤਾ ਭਵਨ ਜਾਣ ਵਾਲਾ ਰੋਡ ਹੈਗਾ। ਇਹਨਾਂ ਨੂੰ 6 ਮਹੀਨੇ ਹੋ ਗਏ ਪੱਟਿਆਂ ਨੂੰ। ਇੱਧਰਲਾ ਵੀ ਰੋਡ ਪੱਟਤਾ। ਅਸੀਂ ਇਹਨਾਂ ਨੂੰ ਕਿਹਾ ਸੀ ਵੀ ਇੱਕ ਰੋਡ ਪਹਿਲਾਂ ਪੱਟ ਲਓ, ਇਹਦੇ ਨਾਲ ਲੱਗਵਾਂ ਦੂਸਰਾ ਵੀ ਪੱਟਤਾ। ਅਸੀਂ ਘਰੋਂ ਬਾਹਰ ਨਹੀਂ ਜਾ ਸਕਦੇ। ਹਰ ਘਰ ਫੈਮਿਲੀ ਦੇ ਵਿੱਚ ਜਿਹੜਾ ਬਜ਼ੁਰਗ ਹੈ, ਨਾ ਅਸੀਂ ਕਾਰ ਕੱਢ ਸਕਦੇ ਹਾਂ, ਨਾ ਕਿਸੇ ਡਾਕਟਰ ਦੇ ਜਾ ਸਕਦੇ ਹਾਂ। ਔਰ ਕੱਲ੍ਹ ਇੱਕ ਕਾਰ ਹੈ ਜਿਹੜੀ ਕੱਢਣ ਦੀ ਕੋਸ਼ਿਸ਼ ਕਰੀ ਸੀ, ਉਹ ਫਸ ਗਈ ਅਤੇ ਪੇਰੈਂਟਸ ਬਜ਼ੁਰਗ ਨੇਗੇ, ਉਹਨਾਂ ਦੀ ਉਮਰ ਹੈਗੀ ਆ 85 ਸਾਲ, ਉਹ ਸਕੂਟਰੀ 'ਤੇ ਆਉਣ ਲੱਗੇ ਸੀ, ਉਹ ਫਸ ਗਏ। ਉਹ ਬੱਚਿਆਂ ਨੇ ਮਸਾਂ ਇੱਥੋਂ ਕੱਢਿਆ ਹੈਗਾ। ਬਹੁਤ ਪਰੇਸ਼ਾਨ ਕਰ ਰੱਖੇ ਹੈਗੇ। ਸਾਡੇ MP ਸਾਹਿਬ ਨੇ ਸਾਡੇ ਫਾਇਦੇ ਲਈ ਪੈਸੇ ਭੇਜੇ ਸੀਗੇ, ਇਹ ਸਾਡੇ ਤਾਂ ਉਲਟ ਹੋ ਗਿਆ ਕੰਮ। ਬਹੁਤ ਪਰੇਸ਼ਾਨ ਹੈ ਸਾਰੇ ਲੋਕ ਔਰ ਘਰੋਂ ਬਾਹਰ ਨਹੀਂ ਨਿਕਲ ਸਕਦੇ। ਇੱਕ ਤਰ੍ਹਾਂ ਦੀ ਸਾਨੂੰ ਕੈਦ ਹੋਈ ਪਈ ਹੈ। ਦੋਨੋਂ ਰੋਡ ਬੰਦ ਕਰਤੇ, ਹੋਰ ਰੋਡ ਪੱਟੀ ਜਾਂਦੇ ਆ, ਇਹਨਾਂ ਨੂੰ ਰਿਪੇਅਰ ਨਹੀਂ ਕਰ ਰਹੇ। ਸਾਨੇ ਮੀਟਿੰਗ ਵੀ ਹੋਈ ਸੀ, ਉਹਦੇ ਵਿੱਚ ਇਹਨਾਂ ਨੇ ਕਿਹਾ ਸੀ 15 ਦਿਨ ਦੇ ਵਿੱਚ ਵਿੱਚ ਅਸੀਂ ਫਰਸ਼ ਲਗਾ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਉਹਨਾਂ ਗੱਲਾਂ ਨੂੰ ਵੀ 1-1.5 ਮਹੀਨਾ ਹੋ ਗਿਆ। ਕੋਈ ਇੱਥੇ ਪ੍ਰਸ਼ਾਸਨ ਨਾਂ ਦੀ ਚੀਜ਼ ਨਹੀਂ ਹੈ, ਨਾ ਕੋਈ ਠੇਕੇਦਾਰ ਆਉਂਦਾ, ਕੋਈ ਕਿਸੇ ਨੂੰ ਮਤਲਬ ਨਹੀਂ ਹੈ। ਲੋਕ ਬਹੁਤ ਪਰੇਸ਼ਾਨ ਨੇ। ਜਿਹੜੇ ਸੀਵਰੇਜ ਪਾਏ ਹੈਗੇ ਉਹ ਬੈਠੀ ਜਾਂਦੇ ਹੈਗੇ, ਪ੍ਰੋਪਰ ਪਾਏ ਨਹੀਂ ਹੈ। ਸਾਨੂੰ ਤਾਂ ਸੀਵਰੇਜ ਦੀ ਲੋੜ ਹੀ ਨਹੀਂ ਸੀਗੀ, ਨਾ ਸਾਨੂੰ ਸੀਵਰੇਜ ਦੀ ਲੋੜ ਸੀਗੀ। ਥੋੜ੍ਹਾ ਪਾਣੀ ਦੀ ਪ੍ਰੋਬਲਮ ਜ਼ਰੂਰ ਸੀ ਕੁਛ ਲੋਕਾਂ ਨੂੰ, ਉਹ ਰਿਪੇਅਰ ਕਰਨ ਦੀ ਬਜਾਏ ਸਾਰਾ ਕੁਛ ਪੱਟ ਕੇ ਸਿੱਟਤਾ। ਨਾ ਇਹ ਪਤਾ ਨਹੀਂ ਕੀ ਚੱਕਰ ਹੈ ਕੀ ਨਹੀਂ, ਕਿੱਧਰ ਇਹਦਾ ਪੈਸਾ ਗਿਆ, ਸਾਨੂੰ ਸਮਝ ਤੋਂ ਬਾਹਰ ਹੈ। ਪੈਸਾ ਵੀ ਨਹੀਂ ਲੱਗ ਰਿਹਾ ਪ੍ਰੋਪਰ, ਉਹ ਵੀ ਨਹੀਂ ਹੋ ਰਿਹਾ, ਇੰਤਜ਼ਾਮ ਵੀ ਨਹੀਂ ਹੋ ਰਿਹਾ ਲੋਕਾਂ ਦੇ।
ਮੇਰਾ ਨਾਮ ਨਿਸ਼ਾ ਗਰਗ ਹੈ। ਇਹ ਪੁਰਾਣੇ ਸਿਨੇਮੇ ਵਾਲੀ ਗੀਤਾ ਭਵਨ ਵਾਲੀ ਗਲੀ ਹੈ। ਇਸ ਗਲੀ ਨੂੰ 6 ਮਹੀਨੇ ਹੋ ਗਏ ਕੰਸਟਰਕਸ਼ਨ ਦਾ ਕੰਮ ਚੱਲ ਰਹੇ ਨੂੰ, ਲੇਕਿਨ ਹਜੇ ਤੱਕ ਠੀਕ ਨਹੀਂ ਹੋਇਆ ਹੈਗਾ। ਕਹਿੰਦੇ ਸੀ 2 ਮਹੀਨਿਆਂ ਦੇ ਵਿੱਚ ਹੀ ਸੈੱਟ ਹੋ ਜਾਏਗਾ। ਸਾਡੀ ਸਾਰੀ ਦੀਵਾਲੀ, ਦੁਸਹਿਰਾ ਸਾਰਾ ਆਹੀ ਲੰਘਿਆ ਗਾ ਅਤੇ ਹੁਣ ਲੋਹੜੀ ਵੀ ਆ ਚੱਲੀ। ਕਹਿੰਦੇ ਸੀ 15 ਦਿਨਾਂ ਦੇ ਵਿੱਚ ਠੀਕ ਕਰ ਦਾਂਗੇ। ਨਾ ਇੱਥੇ ਬੱਚੇ ਖੇਡ ਸਕਦੇ ਆ, ਨਾ ਅਸੀਂ ਬੈਠ ਸਕਦੇ ਆ ਧੁੱਪ ਦੇ ਵਿੱਚ 10 ਮਿੰਟ, ਅਤੇ ਸਾਰਾ ਆਈਂ ਚੱਲ ਰਿਹਾ ਇਹ 6 ਮਹੀਨਿਆਂ ਦਾ। ਇੱਧਰ ਤੁਸੀਂ ਆ ਕੇ ਦੇਖੋ, ਦੇਖੋ ਪੱਟਿਆ ਪਿਆ, ਖੱਡੇ ਕੀਤੇ ਪਏ ਆ ਸਾਰੀ ਗਲੀ ਵਿੱਚ। ਕੋਈ ਉੱਚਾ ਨੀਵਾਂ, ਕਿਤੇ ਵੀ ਅਸੀਂ ਬੈਠ ਨਹੀਂ ਸਕਦੇ। ਸਕੂਟਰੀ ਲੈ ਕੇ, ਐਕਟਿਵਾ ਲੈ ਕੇ ਕਿਤੇ ਜਾ ਨਹੀਂ ਸਕਦੇ ਹੈਗੇ ਗੇ, ਨਾ ਸਾਡੇ ਬਜ਼ੁਰਗ ਬਾਹਰ ਨਿਕਲ ਸਕਦੇ ਆ। ਬਹੁਤ ਬੁਰਾ ਹਾਲ ਹੈ। ਸਾਡਾ ਕੰਮ ਛੇਤੀ ਤੋਂ ਛੇਤੀ ਕਰਵਾਇਆ ਜਾਵੇ।
ਜੇ ਕੰਮ ਨਹੀਂ ਹੋਇਆ, ਅਗਲਾ ਸੰਘਰਸ਼ ਕੀਤਾ ਜਾਵੇਗਾ ਜੀ?
ਅਸੀਂ ਤਾਂ ਅਗਲਾ ਸੰਘਰਸ਼ ਬੈਠ ਕੇ ਧਰਨਾ ਲਾਵਾਂਗੇ ਅਤੇ ਨਾਅਰੇਬਾਜ਼ੀ ਕਰਾਂਗੇ ਪ੍ਰਸ਼ਾਸਨ ਦੇ ਖਿਲਾਫ।
ਮੇਰਾ ਨਾਮ ਮੁਕੇਸ਼ ਕੁਮਾਰ ਹੈ ਜੀ। ਇਹ ਪੁਰਾਣੇ ਸਿਨੇਮੇ ਤੋਂ ਗੀਤਾ ਭਵਨ ਜਾਣ ਵਾਲੀ ਗਲੀ ਹੈਗੀ। ਲਗਭਗ 6 ਮਹੀਨੇ ਹੋ ਗਏ ਇਸ ਗਲੀ ਨੂੰ ਪੱਟਿਆਂ ਨੂੰ। ਇਸ ਗਲੀ ਦੇ ਵਿੱਚ ਜਿੰਨਾ ਵੀ ਇਹਨਾਂ ਨੇ ਸੀਵਰੇਜ ਦਾ ਜਾਂ ਪਾਣੀ ਦਾ ਇਹ ਕੋਈ ਪਾਈਪਾਂ ਪਾਈਆਂ ਜਾਂ ਕੁਛ ਪਾਇਆ, ਉਹ ਗਲਤ ਮਟੀਰੀਅਲ ਪਾਇਆ ਹੈਗਾ। ਅੱਜ ਵੀ ਇਹ ਦੋ ਮੀਂਹ ਨੇ ਇਹਨਾਂ ਦਾ ਦਿਖਾਤਾ ਵੀ ਇਹ ਕੀ ਕੰਮ ਕੀਤਾ ਹੈਗਾ। ਸਾਰਾ ਕੁਝ ਬੈਠਿਆ ਹੋਇਆ, ਗਲੀ ਦਾ ਬੁਰਾ ਹਾਲ ਕੀਤਾ ਪਿਆ ਹੈਗਾ। ਤੁਸੀਂ ਗੀਤਾ ਭਵਨ ਤੋਂ ਇੱਥੇ ਸਿਨੇਮੇ ਵੱਲ ਆ ਨਹੀਂ ਸਕਦੇ ਹੈਗੇ। ਨਾ ਤਾਂ ਇਸ ਗਲੀ ਦੇ ਵਿੱਚ 6 ਮਹੀਨਿਆਂ ਤੋਂ ਕੂੜੇ ਦਾ ਕੋਈ ਇੰਤਜ਼ਾਮ ਹੋ ਰਿਹਾ ਹੈਗਾ, ਕੋਈ ਰੇਹੜੀ ਨਹੀਂ ਵੜਦੀ, ਕੋਈ ਕੂੜਾ ਚੱਕਣ ਵਾਲੇ ਨਹੀਂ ਆਉਂਦੇ ਹੈਗੇ। ਜੇ ਆਉਂਦੇ ਨੇ, ਕਿਸੇ ਦਾ ਲੈ ਗਏ, ਕਿਸੇ ਦਾ ਨਹੀਂ, ਕਿਉਂਕਿ ਗਲੀ ਦੇ ਵਿੱਚ ਲੰਘਣ ਨੂੰ ਰਾਸਤਾ ਹੀ ਨਹੀਂ ਹੈਗਾ। ਪ੍ਰਸ਼ਾਸਨ ਨੂੰ ਸਾਡੀ ਇਹ ਬੇਨਤੀ ਹੈ ਵੀ ਇਹਦਾ ਛੇਤੀ ਤੋਂ ਛੇਤੀ ਇੰਤਜ਼ਾਮ ਕਰਾਇਆ ਜਾਵੇ। ਕਾਰੋਬਾਰ ਠੱਪ ਹੋਏ ਪਏ ਨੇ, ਕੋਈ ਗ੍ਰਾਹਕ ਨਹੀਂ ਵੜ ਕੇ ਰਾਜੀ ਇਸ ਗਲੀ ਦੇ ਵਿੱਚ।
ਵੀ ਇਹਦਾ ਇੰਤਜ਼ਾਮ ਕਰਵਾਇਆ ਜਾਵੇ, ਨਹੀਂ ਅਸੀਂ ਧਰਨਿਆਂ ਤੇ ਬੈਠਾਂਗੇ ਜੀ।
ਤੁਸੀਂ ਅੱਜ ਇਹ ਗੱਲ ਕਹਿ ਰਹੇ ਹੋ ਮਟੀਰੀਅਲ ਮਾੜਾ ਲੱਗ ਰਿਹਾ, ਉਸ ਟਾਈਮ ਕਿਉਂ ਨਹੀਂ ਕਿਹਾ ਗਿਆ ਤੁਹਾਡੇ ਕੋਲ?
ਅਸੀਂ ਕਿਹਾ ਸੀਗਾ ਜੀ ਮਟੀਰੀਅਲ ਵਾਸਤੇ ਇਹ ਵਾਲਾ ਵੀ ਸਾਰਾ ਮੁੱਦਾ ਉਠਾਇਆ ਸੀਗਾ, ਲੇਕਿਨ ਇਹ ਕਹਿੰਦੇ ਵੀ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ, ਕੋਈ ਦਿੱਕਤ ਨਹੀਂ ਆਉਂਦੀ, ਜੇ ਕੋਈ ਆਈ ਤਾਂ ਅਸੀਂ ਬੈਠੇ ਹਾਂ। ਲੇਕਿਨ ਉਹ ਗੱਲਾਂ ਨੂੰ ਵੀ ਇਹਨਾਂ ਨੇ ਰਫਾ ਦਫਾ ਕਰਤਾ, ਕੋਈ ਸੁਣਵਾਈ ਨਹੀਂ ਹੈਗੀ, ਕੁਛ ਨਹੀਂ ਹੈ। ਅਸੀਂ 20 ਵਾਰ MC ਸਾਹਿਬ ਨੂੰ ਵੀ ਬੁਲਾ ਕੇ ਇੱਥੇ ਦਿਖਾ ਚੁੱਕੇ ਹਾਂ, ਲੇਕਿਨ ਉਹ ਕਹਿੰਦੇ ਨੇ ਮੇਰੇ ਹੱਥ ਖੜੇ ਨੇਗੇ, ਮੇਥੋਂ ਕੋਈ ਉਹ ਨਹੀਂ ਹੋ ਸਕਦਾ ਹੈਗਾ।
ਲੱਗਦਾ ਕਿਤੇ ਨਾ ਵੱਡਾ ਹਾਦਸਾ ਹੋਊਗਾ ਹੁਣ?
ਬਿਲਕੁਲ ਹਾਦਸਾ ਜੀ, ਤੁਸੀਂ ਆਪ ਦਾ ਗਲੀ ਦਾ ਮਾੜਾ ਜਿਹਾ ਕੈਮਰਾ ਇੱਧਰ ਨੂੰ ਘੁਮਾ ਕੇ ਦੇਖੋ ਜੀ, ਸਾਰਾ ਕੁਝ ਸਲਿੱਪ ਹੋਈ ਜਾਂਦਾ। ਪਰਸੋਂ ਗਲੀ ਦੇ ਵਿੱਚੋਂ ਇੱਕ ਲੇਡੀਜ਼ ਉੱਥੇ ਤਿਲਸ ਗਈ ਹੈਗੀ, ਉਹਨੂੰ ਵੀ ਆਟੋ ਦੇ ਉੱਤੇ ਘਰੇ ਭੇਜਿਆ ਹੈਗਾ ਜੀ।
ਨਾਮ ਬਲਵਿੰਦਰ ਕੁਮਾਰ ਟੀਨਾ ਹੈ ਜੀ। ਜਿਹੜਾ ਸਾਡੇ ਠੇਕਾ ਹੋਇਆ ਸੀ 4.5 ਕਰੋੜ ਦਾ ਠੇਕਾ ਹੋਇਆ ਸੀ ਜੀ, ਪੰਜਾਬ ਗਵਰਨਮੈਂਟ ਨੇ ਮਨਜ਼ੂਰ ਕੀਤਾ ਜੀ। ਇਦੋਂ ਬਾਅਦ ਭ੍ਰਿਸ਼ਟਾਚਾਰ ਦੇ ਟਿੱਕੇ ਚੜ ਗਿਆ ਜੀ ਇਹ। ਜੋ ਠੇਕੇਦਾਰ ਨਾਲ ਗੱਲ ਕਰਦੇ ਆ ਜੀ, ਮੇਰੇ ਤਾਂ ਕਹਿੰਦਾ ਸਾਰੇ ਕਾਣੇ ਕੀਤੇ ਹੋਏ ਨੇ। ਫਿਰ ਉਹਨੂੰ ਅਸੀਂ ਆਖਿਆ ਜੀ ਤੂੰ ਮਟੀਰੀਅਲ ਘਟੀਆ ਲਾਉਣਾ ਜੀ, ਕਹਿੰਦਾ ਜੀ ਅੱਗੇ ਠੇਕੇ ਦੇ ਉੱਤੇ ਠੇਕਾ ਜੀ ਮੇਰਾ ਤਾਂ ਸਿੱਧਾ ਆਪ ਤਾਂ ਨਹੀਂ ਆਉਂਦਾ ਜੀ, ਮੁੜ ਕੇ ਨਹੀਂ ਆਇਆ ਆਪ ਤਾਂ। ਕਹਿੰਦਾ ਅੱਗੇ ਉਹਨੇ ਠੇਕਾ ਕਿਸੇ ਕਿਤੇ ਦੇ ਦਿੰਦਾ ਜੀ, ਨੇਪਾਲੀਆਂ ਨੂੰ ਦੇ ਦਿੰਦਾ, ਕਿਤੇ ਦੇ ਦਿੰਦਾ ਯੂਪੀ ਦਿਆਂ ਨੂੰ ਜੀ। ਹੁਣ ਵੀ ਅਸੀਂ ਕਿਹਾ ਵੀ ਘਟੀਆ ਮਟੀਰੀਅਲ ਲੱਗ ਰਿਹਾ ਜੀ, ਉਹਨੇ ਫਿਰ ਸਾਡੀ ਵੀ ਕੋਈ ਗੱਲ ਨਹੀਂ ਸੁਣੀ ਜੀ। ਇੱਕ ਠੇਕੇ ਇੱਕ ਬੰਦਾ ਛੱਡਿਆ ਹੋਇਆ ਜੀ, ਉਹ ਕਹਿੰਦਾ ਮੈਂ ਇੰਜੀਨੀਅਰਾਂ ਨੂੰ ਕੱਖ ਦਾ ਨਹੀਂ ਪਤਾ ਜੀ ਹੈਗਾ। ਫਿਰ ਅਸੀਂ ਉਹ ਕੋਲੇ ਗਿਆ, ਕਹਿੰਦਾ ਮੇਰੇ ਤਾਂ ਜੀ ਅਧਿਕਾਰ ਖੇਤਰ ਦੇ ਵਿੱਚ ਨਹੀਂ ਆ ਰਿਹਾ ਜੀ। ਅਸੀਂ ਸਾਰਿਆਂ ਕੋਲੇ ਜਾਇਆ ਜੀ, ਜਿੰਨੇ ਵੀ ਇਹਨਾਂ ਦੇ ਅਧਿਕਾਰੀ ਨੇ ਜੀ। ਇਹ ਅਧਿਕਾਰੀ ਕਹਿੰਦੇ ਜੀ, ਉਹਨਾਂ ਕਹਿੰਦਾ ਠੇਕੇਦਾਰ ਕਹਿੰਦਾ ਜੀ ਮੇਰੇ ਤਾਂ ਕਾਣੇ ਕੀਤੇ ਹੋਏ ਨੇ ਜੀ।
ਐਮਪੀ ਸਾਹਿਬ ਨੂੰ ਤੁਸੀਂ ਇਹ ਬਾਰੇ ਗੁਰਮੀਤ ਸਿੰਘ ਮੀਤਵਾਨ ਨੂੰ ਦੱਸਿਆ ਜੀ ਇਹਦੇ ਬਾਰੇ?
ਸਾਰਿਆਂ ਨੂੰ ਮਿਲਿਆ ਜੀ, ਮੈਂ ਇਕੱਲੇ ਇਕੱਲੇ ਪ੍ਰਸ਼ਾਸਨ ਨੂੰ ਮਿਲ ਕੇ ਆਇਆ ਜੀ। ਮੈਂ ਮੌਜੂਦਾ MLA ਨੂੰ ਵੀ ਮਿਲਿਆ ਜੀ, ਉਹ ਵੀ ਕਹਿੰਦਾ ਜੀ ਮੇਰੇ ਅਧਿਕਾਰ ਖੇਤਰ 'ਚ ਆਉਂਦਾ, ਤੁਹਾਡਾ MC ਹੈਗਾ ਜੀ ਹੇਮਰਾਜ, ਵੀ ਤੁਸੀਂ ਉਹਨੂੰ ਮਿਲੋ। ਇਹਦਾ ਦੇਖੋ ਜੀ, ਮੇਰੇ ਪਿਤਾ ਜੀ ਨੂੰ ਪੈਰਾਲਾਈਜ਼ ਹੋਇਆ ਹੋਇਆ ਜੀ, ਅਸੀਂ ਹਸਪਤਾਲ ਦੇ ਵਿੱਚ ਲੈ ਕੇ ਜਾਣਾ ਜੀ, ਉਹ ਤੋਂ ਕੰਨਿਓ ਵੀ ਰਹੇ ਹੋਏ ਆ ਜੀ, ਅਸੀਂ ਲਿਜਾ ਨਹੀਂ ਰਹੇ। ਇਸ ਕਰਕੇ ਜੀ ਅਸੀਂ ਬਹੁਤ ਪਰੇਸ਼ਾਨ ਹੈ ਜੀ। ਕੋਈ ਬੱਚਾ ਨਹੀਂ ਜਾ ਸਕਦਾ ਗਲੀ ਦੇ ਵਿੱਚ, ਜੋ ਕਿਤੇ ਲੈ ਕੇ ਜਾਂਦੇ ਆ ਤਾਂ ਐਕਟਿਵਾ ਗਿਰ ਜਾਂਦੀ ਹੈ ਥੱਲੇ ਜੀ। ਵੀ ਸਾਨੂੰ ਜਿਉਣਾ ਦੁਰਬਲ ਹੋਇਆ ਹੋਇਆ ਜੀ ਇੱਥੇ। ਇਹਦਾ ਹੱਲ ਕਰਾ ਕੇ ਦਿਓ ਪ੍ਰਸ਼ਾਸਨ ਤੋਂ, ਕਿਵੇਂ ਮਰਜ਼ੀ ਕਰਾ ਕੇ ਦਿਓ, ਤੇ ਠੇਕੇਦਾਰ ਤੇ ਨਕੇਲ ਕਸੀ ਜਾਵੇ ਜੀ, ਇਹਦੀ ਜ਼ਰੂਰ ਤੋਂ ਜ਼ਰੂਰ ਕਸੀ ਜਾਵੇ। ਠੇਕੇਦਾਰ ਨੇ ਹੀ ਇਹ ਸਾਰਾ ਖਰਾਬ ਕੀਤਾ ਹੋਇਆ ਜੀ ਕੰਮ।
ਲੱਗਦਾ ਕਿਤੇ ਨਾ ਕਿਤੇ ਪੈਸਿਆਂ ਦੀ ਭੇਟ ਚੜੀ ਹੋਈ ਕਿਤੇ।
ਪੈਸੇ ਦੀ ਭੇਟ ਜਿਹੜੀ, ਉਹਦਾ ਕਹਿੰਦਾ ਜੀ ਮੇਰੇ ਸਾਰੇ ਕਾਣੇ ਕੀਤੇ ਹੋਏ ਨੇ ਜੀ, ਮੈਂ ਤਾਂ 33% ਕਮਿਸ਼ਨ ਵੰਡਿਆ ਹੈ ਜੀ ਸਾਰਿਆਂ ਨੂੰ।